ਕੁੜੀਆਂ ਤੇ ਰੋਬ ਦੇ ਬਾਗੇ ਬੱਲੇ ਬਾਈ ਓਏ, ਮੇਰੇ ਹੁੰਦੇ ਹੁਕਮ ਚਲਾਵੇ, ਉਹ ਮੇਰੇ ਸਕੂਲ ਜਾਣ ਦੀ ਪੰਮੂ ਦੀ ਬਰੇਕ ਵੀ ਨਾ ਲਾਵੇ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਕੀ ਕਹਿਣਾ ਚਾਹੁੰਦੇ?
ਮੈਂ ਵਾਰਡ ਨੰਬਰ 1 ਤੋਂ ਮੀਨਾ ਕੁਮਾਰੀ ਦਾ ਹਸਬੈਂਡ ਸਨਮ ਕੁਮਾਰ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਾਰੇ ਵਾਰਡ ਵਾਸੀਆਂ ਦਾ ਕਿ ਉਹਨਾਂ ਨੇ ਮੈਨੂੰ ਅੱਜ ਇੱਥੇ ਪਹੁੰਚਾਇਆ। ਮੇਰੇ ਪਾਪਾ ਦੇ ਔਰ ਦੇਵਗਨ ਅੰਕਲ, ਹਰਦੀਪ ਅੰਕਲ ਦੀ ਮਿਹਨਤ ਨਾਲ ਅੱਜ ਅਸੀਂ ਇੱਥੇ ਪਹੁੰਚੇ।
ਮੇਰੇ ਭੈਣ ਜੀ ਮੀਨਾ ਕੁਮਾਰੀ 1 ਨੰਬਰ ਵਾਰਡ ਤੋਂ ਜਿੱਤੇ ਆ। ਬਹੁਤ ਬਹੁਤ ਧੰਨਵਾਦੀ ਆ ਅਸੀਂ 1 ਨੰਬਰ ਵਾਰਡ ਦੇ ਵੋਟਰਾਂ ਦਾ, ਜਿਨ੍ਹਾਂ ਸਾਨੂੰ ਇੰਨਾ ਮਾਣ ਬਖਸ਼ਿਆ। ਅਸੀਂ ਉਹਨਾਂ ਦਾ ਕਦੇ ਵੀ ਕਰਜ਼ ਨਹੀਂ ਉਤਾਰ ਸਕਦੇ। ਜੋ ਰੁਕੇ ਵਿਕਾਸ ਦੇ ਕੰਮ ਇਹ ਵਾਰਡ ਵਿੱਚ ਦੇ ਆ, ਸਾਰੇ ਕਰਾਉਣਗੇ ਔਰ ਇਹਨਾਂ ਦੀ ਰਾਤ ਦਿਨ ਸੇਵਾ 'ਚ ਹਾਜ਼ਰ ਰਹਿਣਗੇ। ਅਸੀਂ ਇਹਨਾਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕਾਂਗਰਸ ਪਾਰਟੀ
ਜਿੰਦਾਬਾਦ। ਬੜੀ ਆ ਤੁਹਾਡੇ ਯਾਰ ਜਿੱਤੇ, ਕੀ ਕਹਿਣਾ ਚਾਹੁੰਦੇ ਨੇ?
ਬਹੁਤ ਬਹੁਤ ਮੁਬਾਰਕਾਂ ਵਾਰਡ ਵਾਸੀਆਂ ਨੂੰ, ਮੇਰੀ ਭਾਬੀ ਨੂੰ, ਸਨਮ ਭਾ ਨੂੰ, ਉਹਨਾਂ ਦੇ ਪਰਿਵਾਰ ਨੂੰ। ਜਿੱਤ ਦਾ ਮੁਕਾਮ ਹਾਸਲ ਕੀਤਾ, ਵਾਰਡ ਨੰਬਰ 1 ਸਾਰਿਆਂ ਨੂੰ ਸਹਿਯੋਗ ਦਿੱਤਾ। ਬਹੁਤ ਬਹੁਤ ਜਿੰਦਾਬਾਦ।
ਅਮਨ ਮਾਨ ਜੀ, ਅਮਨ ਮਾਨ ਜੀ, ਕੀ ਕਹਿਣਾ ਚਾਹੋਗੇ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹੁੰਦਾ ਵਾਂ ਤੇ ਦੂਜੇ ਨੰਬਰ ਤੇ ਸਾਡੇ ਵੀਰਾਂ ਨੇ, ਨੌਜਵਾਨਾਂ ਨੇ, ਭੈਣਾਂ ਨੇ, ਭਰਾਵਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਆ ਕਿ ਇੱਕ ਵਧੀਆ ਲੀਡਰ ਜਿਹੜਾ ਹੁੰਦਾ ਨਾ, ਉਹ ਸਮਾਜ ਨੂੰ ਬੜੇ ਵਧੀਆ ਢੰਗ ਨਾਲ ਚਲਾ ਸਕਦਾ ਤੇ ਸਾਨੂੰ ਬਹੁਤ ਖੁਸ਼ੀ ਆ ਤੇ ਨਾਲੇ ਅਸੀਂ ਸਾਡੇ ਨਵੇਂ ਐਮਸੀ ਸਾਹਿਬ ਨੂੰ ਵਧਾਈ ਦਿੰਨੇ ਆ ਤੇ ਇਹ ਜਿੱਤ ਜਿਹੜੀ ਆ, ਇਹ ਸਾਰਿਆਂ ਦੀ ਜਿੱਤ
ਭਰਾਵਾਂ ਦੀ ਜਿੱਤ ਆ।
ਕਾਂਗਰਸ ਪਾਰਟੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ, ਸਾਡੀ ਬੇਟੀ ਮੀਨਾ ਕੁਮਾਰੀ ਵੋਟਾਂ ਵਿੱਚ ਪੰਜੇ ਤੇ ਖਲੋਤੇ ਸੀਗੇ ਤੇ ਉਹ ਅੱਜ ਜਿੱਤੇ ਨੇ। ਮਤਲਬ ਸਾਰੇ ਭੈਣ ਭਰਾਵਾਂ ਦੀ ਸਾਥ ਦਿੱਤਾ ਉਹਨੂੰ, ਜਿਵੇਂ ਸਾਨੂੰ ਸਾਥ ਅੱਜ ਮਿਲਿਆ ਕਿ ਮੈਂ ਚਾਹੁੰਦੀ ਹਾਂ ਕਿ ਮਾਲਕਾ ਸਭ ਨੂੰ ਸਾਥ ਮਿਲੇ ਔਰ ਸਾਡੀ ਬੇਟੀ ਹੁਣ ਕਿਸੇ ਨੂੰ ਵੀ ਮਤਲਬ ਕੰਮ ਕਾਰ ਤੋਂ ਮਨਾ ਨਾ ਕਰੇ। ਜਿਵੇਂ ਅਸੀਂ ਹੱਥ ਜੋੜ ਕੇ ਬੇਨਤੀ ਕਰਕੇ ਹੱਥ ਜੋੜੇ ਨੇ ਕਿ ਸਾਨੂੰ ਵੋਟਾਂ ਦਿਓ, ਇਸੇ ਤਰ੍ਹਾਂ ਹੀ ਮਤਲਬ ਸਾਡਾ ਕਰਮ ਆ ਕਿ ਅਸੀਂ ਅੱਗੇ ਲੱਗ ਕੇ ਉਹਨਾਂ ਦੇ ਕੰਮ ਕਾਰ ਕਰਵਾਈਏ, ਜਿਵੇਂ ਬਿਜਲੀ, ਪਾਣੀ ਤੇ ਸੜਕਾਂ ਦਾ, ਇਹ ਸਾਰੇ ਸੀਵਰਾਂ ਦਾ ਸਾਰਾ ਹੀ ਕੰਮ ਕਰਵਾਵਾਂਗੇ। ਸਾਡੀ ਕੋਈ ਵੀ ਮਤਲਬ ਸ਼ਿਕਾਇਤ ਕਿਸੇ ਕਿਸੇ ਨੂੰ ਨਹੀਂ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਭੈਣ ਛੋਟੀ ਮੀਨਾ ਕੁਮਾਰੀ ਵਾਰਡ ਨੰਬਰ 1 ਤੋਂ ਵਧੀਆ ਵੋਟਾਂ ਲੈ ਕੇ ਜਿੱਤ ਪ੍ਰਾਪਤ ਕੀਤੀ ਆ ਉਹਨਾਂ ਨੇ। ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੋਂ ਲਈ ਉਹ ਆਪਣੇ ਕੰਮਕਾਰ ਕਰਨ ਲਈ ਵਧੀਆ ਤਿਆਰ ਰਵੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਆਸ਼ੂ ਸ਼ਰਮਾ। ਮੈਂ ਤਰਨਤਾਰਨ ਵਾਰਡ ਨੰਬਰ 1 ਤੋਂ ਸਾਰੇ ਇਲਾਕੇ ਨਿਵਾਸੀਆਂ ਨੂੰ ਬਹੁਤ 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 ਜ਼ਿਆਦਾ ਮੁਬਾਰਕਾਂ ਦਿੰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ ਸਾਰੇ ਇਲਾਕਾ ਨਿਵਾਸੀਆਂ ਦਾ ਕਿ ਜਿਨ੍ਹਾਂ ਨੇ ਇੰਨੇ ਤਹਿ ਦਿਲੋਂ ਪਿਆਰ ਦਿੱਤਾ, ਸਤਿਕਾਰ ਦਿੱਤਾ। ਬਸ ਹੁਣ ਮੈਂ ਇਹੀ ਕਹੂੰਗੀ ਮੀਨਾ ਜੀ ਨੂੰ ਔਰ ਪਰਿਵਾਰ ਨੂੰ ਕਿ ਇਹਨਾਂ ਦੀਆਂ ਇੱਛਾਵਾਂ ਤੇ ਖਰੇ ਉਤਰਨ। ਧੰਨਵਾਦ।
ਪਰਮਾਤਮਾ ਸਭ ਦਾ ਭਲਾ ਕਰੇ ਤੇ ਸਭ ਸਾਰਿਆਂ ਨੇ, ਨਗਰ ਨਿਵਾਸੀਆਂ ਨੇ ਸਾਡਾ ਬਹੁਤ ਸਾਥ ਦਿੱਤਾ, ਅਸੀਂ ਉਹਨਾਂ ਦੇ ਧੰਨਵਾਦੀ ਹਾਂ। ਸਾਡੇ ਸਾਰੇ ਭੈਣ ਭਰਾ ਆ, ਸਾਡੇ ਨਾਲ ਚੱਲੇ ਆ, ਖੁੱਲ੍ਹ ਕੇ ਚੱਲੇ ਆ।